ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ ਪੌਣੇ ਸੱਤ ਦਾ ਟਾਈਮ ਹੈਗਾ। ਬਹੁਤ ਸਾਰੇ ਆਪਾਂ ਨੇ ਕੰਮ ਕਰ ਲਏ ਨੇਗੇ ਤੇ ਅੱਜ ਆਪਣੇ ਬੱਚੇ ਜਾਂਦੇ ਨੇ ਜੀ ਸਕੂਲ, ਤੇ ਵੀਹ ਦਿਨ ਹੋ ਗਏ ਬੈਠਿਆਂ ਨੂੰ ਘਰੇ, ਹਨਾ? ਉੱਨੀ ਦਿਨ, ਅਠਾਰਾਂ ਦਿਨ ਹੋ ਗਏ, ਅਠਾਰਾਂ ਦਿਨ ਹੋ ਗਏ ਬੈਠਿਆਂ ਨੂੰ। ਤੇ ਅੱਜ ਜਾਂਦੇ ਹੋਏ ਨੇ ਬੱਚੇ ਸਕੂਲ, ਸਕੂਲ ਖੁੱਲੇ ਨੇ ਅੱਜ। ਤੇ ਉਹ ਟੋਕਰੀ ਜਿਹੀ ਚ ਹੀ ਹੋਣਗੀਆਂ। ਤੇ ਬਸ ਆਪਣੇ ਕੰਮ ਧੰਦੇ ਰੂਟੀਨ ਦੀ ਤਰ੍ਹਾਂ, ਰੋਜ਼ ਦੀ ਤਰ੍ਹਾਂ ਚੱਲਦੇ ਰਹਿਣਗੇ। ਤੇ ਬੀਬੀ ਰੋਟੀ ਬਣਾ ਰਹੀ ਹੈ, ਸੁਖਮਨ ਹੋਰਾਂ ਟਿਫਨ ਪੈਕ ਕਰ ਰਹੀ ਹੈਗੀ। ਤੇ ਹੁਣ ਇਧਰੋਂ ਕੇਰਾ ਮੱਝਾਂ ਨਿਬੇੜ ਲਿਆ, ਉਹ ਕੱਟੀ ਨੂੰ ਜੂਨ ਵਾਲੀ ਗੋਲੀ ਰਹਿੰਦੀ ਹੈ ਦੇਣ ਵਾਲੀ, ਉਹ ਵੱਡੀ ਨੂੰ ਉਹ ਦੇ ਦਨੇ ਆਂਗੇ। ਹੋਰ ਕੰਮ ਕਰਨੇ ਨੇ ਜਿਹੜੇ ਉਹ ਕਰ ਦਿਆਂਗੇ। ਮੈਂ ਚਾਹ ਪੀਣ ਲੱਗਦੀ ਸੀ, ਚਾਹ ਮੇਰੀ ਸੀਗੀ ਗਰਮ। ਮੈਂ ਕਿਹਾ ਚਲੋ ਆਪਾਂ ਇੰਨੇ ਚਾਹ ਠੰਡੀ ਹੁੰਦੇ ਹੁੰਦੇ ਨਾ ਬਲੌਗ ਸ਼ੁਰੂ ਕਰ ਲੈਣੇ ਆ। ਤੇ ਆਹ ਦੋ ਸਾਲ ਦੀ ਝੋਟੀ, ਇਹਦੇ ਆਪਾਂ ਟੀਕਾ ਭਰਾਇਆ ਸੀ। ਇਹਦੇ ਨਾ ਸਾਨੂੰ ਜੂਨਾਂ ਦੀ ਸ਼ੱਕ ਲੱਗਦੀ ਆ ਵੀ ਇਹਨੂੰ ਕਿੰਨੇ ਜੀ ਜੂਨ ਵਾਲੀ ਗੋਲੀ, ਅੱਖਾਂ ਜਿਹੀਆਂ 'ਚ ਪਾਣੀ ਡਿੱਗੀ ਜਾਂਦੀ ਆ। ਗੋਲੀ ਲਿਆਂਦੀ ਪਈ ਆ, ਜੂਨ ਵਾਲੀ ਗੋਲੀ ਦਿੰਦੀ ਆ ਪਹਿਲਾਂ ਤਾਂ, ਬਾਅਦ ਦੇ ਵਿੱਚ ਫਿਰ ਪਾਣੀ ਧਾਣੀ ਪੀ ਲੂਗੀ, ਹਨਾ। ਤੇ ਭਾਂਡੇ ਭੁੰਡੇ ਮਾਂਜ ਦਿੱਤੇ ਨੇ, ਬਾਰ ਬੂਰ ਸੰਭਰ ਦਿੱਤਾ, ਝਾੜੂ ਕੁਛ ਲੱਗ ਗਿਆ, ਕੁਛ ਰਹਿੰਦਾ ਹੈਗਾ। ਤੇ ਸਵੇਰ ਦੇ ਕੰਮ ਨੇ ਇਸ ਤਰ੍ਹਾਂ ਦੇ। ਤੇ ਅੱਜ ਖੇਤ ਸਪਰੇਅ ਵੀ ਕਰਨਗੇ ਸ਼ਾਇਦ, ਠੇਕੇ ਤੇ ਕਰਵਾ ਕਰਵਾਵਾਂਗੇ ਢੋਲੀਆਂ ਨਾਲ, ਕੋਈ ਭਾਈ ਕਰਦੇ ਹੁੰਦੇ ਨੇ ਜਿਹੜੇ ਦਿਹਾੜੀ ਵਾਲੇ, ਠੇਕੇ ਠੇਕੇ ਤੇ ਕਰਨਗੇ। ਤੇ ਸਰਦਾਰ ਜੀ ਮੈਨੂੰ ਲੱਗਦਾ ਖੇਤ ਜਾਣਗੇ, ਦੇਖਦੇ ਆਂ ਵੀ ਕੀ ਵੱਢ ਜਿਹਾ ਲੱਗਦਾ ਹੈਗਾ, ਕਿਵੇਂ ਜੇ ਕੋਈ ਕੰਮ ਹੋਊਗਾ। ਬੱਚੇ ਬਸ ਤਿਆਰ ਨੇ, ਇਹ ਵਗ ਜਾਣਗੇ ਬਾਏ ਬਾਏ ਬੋਲ ਕੇ। ਤੇ ਬਾਕੀ ਆਪਾਂ ਨੇ, ਹਾਂਜੀ, ਲੱਸੀ ਪਾਵਾਂ, ਪਾਉਣੀ ਆ। ਚਲੋ ਜੀ, ਆਪਾਂ ਫਿਰ ਮਿਲਦੇ ਆਂ। ਮੈਂ ਚਾਹ ਪੀ ਲਾਂ, ਮੈਂ ਗੁਰਮਨ ਰੋਟੀ ਖਾਂਦੀ ਆ, ਇਹਨਾਂ ਨੂੰ ਲੱਸੀ ਪਾ ਦਾਂ, ਫਿਰ ਦਿਖਾਉਣਾ ਦਿਨ ਭਰ ਦਾ ਬਲੌਗ। ਕੱਲ ਤਾਂ ਬਹੁਤ ਸੋਹਣਾ ਦਿਨ ਲੱਗਿਆ ਕਿ ਕਣੀ ਕਾਮਣ ਨਾ ਮੀਂਹ, ਕੁਛ ਵੀ ਨਹੀਂ ਸੀ ਹੈਗਾ, ਵਧੀਆ ਧੁੱਪ ਸੀਗੀ। ਕੁਛ ਕੁ ਸਮਾਨ ਸੁੱਕ ਗਿਆ, ਕੁਛ ਕੁ ਰਹਿੰਦਾ ਗਿੱਲਾ, ਹੁਣ ਸੁੱਕ ਜੂਗਾ। ਚਲੋ ਆਪਾਂ ਫਿਰ ਮਿਲਦੇ ਹਾਂ, ਲੱਸੀ ਪਾ ਦਈਏ। ਠੀਕ ਹੈ ਜੀ।
ਲੋ ਜੀ, ਆਪਾਂ ਨੇ ਕੱਪੜਾ ਲੀੜਾ ਧੋ ਲਿਆ, ਤਾਰ ਭਰ ਗਈ ਹੈ, ਕੱਪੜਾ ਲੀੜਾ ਧੋਤਾ ਗਿਆ ਸਾਰਾ, ਲਾ ਤੌਲੀਆਂ ਪਰਨਿਆਂ ਤੋਂ। ਸਰਦਾਰ ਜੀਆਂ ਦਾ ਰਹਿ ਗਿਆ ਪਜਾਮਾ ਧੋਣ ਵਾਲਾ, ਇੱਧਰ ਹੀ ਰਹਿ ਗਿਆ, ਪਤਾ ਨਹੀਂ ਕਿਵੇਂ ਇਹ ਧੋ ਕੇ ਆਉਣਾ ਉਹ। ਤੇ ਜੇ ਮੈਂ ਥੱਲੇ ਪੱਲੀ ਵਿਛਾ ਕੇ ਪਾਉਣੀ ਆ ਕਣਕ ਜੀ ਨਾ, ਸਲਾਬ ਫੇਰ ਚੜ ਗਈ ਇਹਨੂੰ, ਫਿਰ ਥੱਲੋਂ ਸਲਾਬੀ ਹੈ ਧਰਤੀ, ਐ ਜੇ ਟੱਬ 'ਚ ਖੜ ਕਾਲੀ ਹੋ ਗਈ। ਇੱਧਰ ਵੀ ਨਿਮੇੜ ਦਿੱਤਾ ਆਪਾਂ ਨੇ। ਸਰਦਾਰ ਜੀ ਤੋਰੀ ਬਾਗੇ ਖੇਤ, ਮੈਨੂੰ ਕੱਲੀ ਨੂੰ ਹੀ ਕਰਨਾ ਪਿਆ ਇਹ ਕੰਮ ਸਾਰਾ। ਸਪਰੇਅ ਵਾਲੇ ਫਿਰ ਸਵਾ ਕੁ ਸੱਤ ਵਜੇ ਆ ਗਏ ਸੀਗੇ, ਸਵਾ ਸੱਤ ਵਜੇ ਨੂੰ ਤਾਂ ਕੀ ਨਿਬੜਦਾ ਹਨਾ। ਇੱਧਰ ਸਾਰੀਆਂ ਸਫਾਈਆਂ ਹੋ ਗਈਆਂ, ਇਕੱਲੇ ਅਚਾਰ ਪਾਉਣ ਵਾਲਾ ਰਹਿ ਗਿਆ ਖੁਰਲੀਆਂ 'ਚ, ਤੇ ਉਹ ਆ ਕੇ ਪਾ ਦੇਣਗੇ। ਨਮਾਤੀਆਂ, ਦਾਣਾ ਪਤਾਣਾ ਪਾਤਾ ਬਾਹਰੇ ਵੇਹ ਕੱਖਾਂ ਤੇ, ਜਿਵੇਂ ਰੂਟੀਨ 'ਚ ਪਾਉਣੇ ਆ। ਕਬਾੜ ਖਾਨਾ, ਬੋਤਲਾਂ ਬੋਤਲਾਂ ਇੰਨਾ ਟੱਬ ਇਹ ਭਰਿਆ ਪਿਆ ਚਕਾਉਣਾ, ਬੱਠਲ ਬਾਲਟੀਆਂ ਧੋਤੀਆਂ, ਬਾਥਰੂਮ ਧੋਤੇ, ਬਹੁਤ ਸਾਰੇ ਕੰਮ ਹੋ ਚੁੱਕੇ ਨੇ। ਹੁਣ ਪਹਿਲਾਂ ਤਾਂ ਰੋਟੀ ਖਾ ਕੇ ਦਵਾਈ ਲੈਣੇ ਆਂਗੇ। ਹੁਣ ਐ ਜੇ ਕਰ ਪੰਦਰਾਂ ਤਰੀਕ ਤੱਕ ਉਡੀਕਦੀ ਹਾਂ ਮੈਂ ਰੱਬ ਨੂੰ, ਕਹਿੰਦੇ ਪੰਦਰਾਂ ਤਰੀਕ ਤੱਕ ਝੜੀ, ਜੇ ਨਾ ਮੀਂਹ ਪਿਆ ਪੰਦਰਾਂ ਤਰੀਕ ਤੱਕ, ਫਿਰ ਆਪਾਂ ਸਫਾਈਆਂ ਸ਼ੁਰੂ ਕਰਾਂਗੇ। ਮੰਜੇ ਮੁੰਜੇ ਦੇ ਕੱਪੜੇ ਧੋਣੇ, ਗੱਦੇ ਦੇ ਕੱਪੜੇ ਤਾਂ ਧੋਤੇ ਹੈ ਨਾ, ਤੇ ਇਹਨੇ ਪਤਾ ਲੱਗ ਜੂ ਰੱਬ ਧੁੱਪ ਕਿਵੇਂ ਦੀ ਲਾਉਂਦਾ ਗਾ, ਫਿਰ ਆਪਾਂ ਸਫਾਈਆਂ ਕਰਾਂਗੇ। ਹੁਣ ਆਪਾਂ ਰੋਟੀ ਖਾਣੇ ਆਂਗੇ, ਰੋਟੀ ਖਾ ਕੇ ਰਸੋਈ ਰਸੋਈ ਸਾਰੀ ਸਾਫ਼ ਹੋ ਗਈ ਹੈ। ਤੇ ਸਬਜ਼ੀ ਸਵੇਰੇ ਸੁਖਮਨ ਹੋਣਾਂ ਨੇ ਭਿੰਡੀਆਂ ਬਣਾਤੀਆਂ ਸੀਗੀਆਂ, ਤੇ ਸਰਦਾਰ ਜੀ ਵੀ ਨਹੀਂ ਰੋਟੀ ਖਾ ਕੇ ਗਏ, ਉਹ ਠੇਕੇ ਉਹ ਤਾਂ ਸਪਰੇਅ ਵਾਲੇ ਤਾਂ ਕੇਰਾਂ ਖਾਏ, ਦੁਪਹਿਰੇ ਜਾਊ ਉਹਨਾਂ ਦੀ ਰੋਟੀ। ਤੇ ਮੈਂ ਗਰਮ ਕਰ ਲੈਣੀ ਆ ਸਬਜ਼ੀ, ਗਰਮ ਸਬਜ਼ੀ ਕਰਕੇ ਮੈਂ ਆਪਦੀ ਪਾ ਕੇ ਰੱਖਦੀ ਨੇ, ਸਰਦਾਰ ਜੀਆਂ ਦੀ ਪਾਉਣੀ ਆ। ਰੋਟੀ ਖਾਂਦੇ ਆਂਗੇ, ਰੋਟੀ ਖਾ ਕੇ ਦਵਾਈ ਲੈ ਕੇ ਫਿਰ ਮਿਲਦੇ ਆ। ਲੋ ਜੀ, ਟਾਈਮ ਹੈ ਪੌਣੇ ਦੋ ਹੋ ਗਏ ਨੇਗੇ, ਤੇ ਆਪਾਂ ਤਾਂ ਰੱਖੀ ਚਾਹ, ਦਵਾਈ ਲੈ ਕੇ ਕੋਈ ਦੋ ਘੰਟੇ ਡੇਢ ਘੰਟਾ ਰੈਸਟ ਕਰ ਲਈ, ਕਿਉਂਕਿ ਦਵਾਈ ਲੈ ਕੇ ਐਂ ਹੋ ਜਾਂਦਾ ਵੀ ਪੈ ਜਾ, ਨੀਂਦ ਆ ਗਈ। ਤੇ ਚਾਹ ਬਣਦੇ ਬਣਦੇ ਤੇ ਆਪਾਂ ਕੱਪੜਾ ਲੀੜਾ ਲਾ ਲੈਣਾ, ਸਰਦਾਰ ਜੀ ਕਰਾਉਂਦੇ ਨੇ, ਤੁਹਾਨੂੰ ਪਤਾ ਹੀ ਹੈ ਵੀ ਸਪਰੇਅ ਦੇ ਸਵੇਰੇ ਨਾ। ਚਾਹ ਰੋਟੀ ਅੱਜ ਉਧਰਲੇ ਘਰੋਂ ਵਗ ਗਈ, ਮੈਂ ਫਿਰ ਹੁਣ ਆ ਕੇ ਨਹਾਉਣਗੇ ਤੇ ਉਹਨਾਂ ਦੇ ਕੱਪੜੇ ਆਪਾਂ ਧਰੇ ਆਉਣੇ, ਥੋੜ੍ਹੀ ਘਣੀ ਰਹਿੰਦੀ ਹੋਊ ਸਪਰੇਅ ਹੁਣ। ਤੇ ਹੁਣ ਪੌਣੇ ਦੋ ਹੋ ਗਏ। ਮੇਰੀ ਤੇ ਬੀਬੀ ਦੀ ਚਾਹ, ਬੱਚੇ ਵੀ ਸਕੂਲ ਗਏ ਅੱਜ, ਸੋਨੂੰ ਮੰਨੂ ਘਰ ਕਰ ਗਏ ਨੇਗੇ। ਤੇ ਹੁਣ ਚਾਹ ਪੀ ਕੇ ਬਸ ਦਾਲ ਸਬਜ਼ੀ ਦੀ ਤਿਆਰੀ ਹੈ। ਦਾਲ ਸਬਜ਼ੀ ਉਦੋਂ ਬਹੁਤ ਮਹਿੰਗਾਈ ਹੋਈ ਪਈ ਹੈ, ਕੀ ਕਰੂ ਕੋਈ। ਤੇ ਆ ਕੇ ਹੁਣ ਨਹਾਉਣਗੇ, ਨਹਾ ਕੇ ਫਿਰ ਕਿਉਂ ਜੇ ਆਪਾਂ ਕਿੰਨੀ ਕਿਰਾਇਆ ਤੋਂ ਕਰਾ ਲਈ ਕੋਲੇ ਖੜ ਕੇ ਹਨਾ, ਦਵਾਈ ਆਪਦੇ ਹਿਸਾਬ ਨਾਲ ਪਾਉਣੀ ਰਲਾਉਣੀ। ਤੇ ਅੱਗੇ ਸਰਦਾਰ ਜੀ ਆਪ ਹੀ ਕਰ ਲਾਂਦੇ ਸਪਰੇਅ, ਐਤਕੀ ਕਹਿੰਦੇ ਮੈਥੋਂ ਵੀ ਨੀ ਹੁੰਦੀ ਨਾ, ਜਿਹੜਾ ਪਾਣੀ ਬਾਹਲਾ ਵਧਣ ਕਾਰਨ ਜੀਰੀ 'ਚ ਪੋਲਾ ਕਹਿੰਦੇ ਬਾਹਲਾ ਗੁੜਦਿਆਂ ਵਿੱਚ ਤੁਰਿਆ ਨਹੀਂ ਜਾਂਦਾ, ਇੱਕ ਢੋਲੀ 'ਚ ਭਾਰ ਬਾਹਲਾ ਹੁੰਦਾ ਹੈਗਾ, ਕਹਿੰਦੇ ਗੁੜਿਆ ਤੁਰਿਆ ਨਹੀਂ ਜਾਂਦਾ। ਫਿਰ ਮੇਰੇ ਢੂਹੀ ਦੁਖਣ ਲੱਗ ਗਈ। ਉਹਦੇ ਤਿੰਨ ਕੁ ਕਿੱਲਿਆਂ ਤੇ ਕਰੀ ਇਹਨਾਂ ਨੇ, ਕਹਿੰਦੇ ਮੇਰੇ ਤਿੰਨ ਕਿੱਲਿਆਂ ਤੇ ਢੂਹੀ ਦੀ ਬਸ ਹੋ ਗਈ। ਫਿਰ ਸਾਰੇ ਗਾਲਾਂ ਦੇਣ ਲੱਗ ਗਏ ਇਹਨੂੰ, ਕਹਿੰਦੇ ਤੂੰ ਕਿਉਂ ਔਖਾ ਹੁੰਨਾ ਗਾ ਹਨਾ, ਵੀ ਕਰਵਾ ਲੈ। ਹੁਣ ਨੀ ਫਿਰ ਡਾਕਟਰ ਲੈ ਜਾਂਦੇ, ਪੈਸੇ ਫਿਰ ਸਰਦਾ ਨਹੀਂ ਜਿਹੜਾ ਕੰਮ ਆਪਾਂ ਨੂੰ ਕਰਵਾਏ ਬਿਨਾਂ। ਤੇ ਸਬਜ਼ੀ ਮੈਂ ਵੀ ਬੀਬੀ ਨੇ ਸਬਜ਼ੀ ਲੈ ਲਈ ਤੋਰੀਆਂ, ਤੇ ਹੋਰ ਕੋਈ ਸਬਜ਼ੀ ਹੈ ਨਹੀਂ ਸੀ। ਬੀਬੀ ਕਹਿੰਦੀ ਵੀ ਜਿਹੜਾ ਤੋਰੀਆਂ ਤੂਰੀਆਂ ਹੀ ਸੀਗੀਆਂ, ਕਹਿੰਦੀ ਇਹ ਵੀ ਬਾਹਲੀ ਮਹਿੰਗੀ। ਮੈਂ ਕਿਹਾ ਚਲੋ ਕੋਈ ਹੁਣ ਜੋ ਸਰਦਾ ਹੀ ਨਹੀਂ ਹਨਾ, ਘਰ ਦੀ ਸਬਜ਼ੀ ਬਣਾ। ਦੇਖ ਲੈ ਕੱਦੂ ਤੋਰੀਆਂ ਤੀ ਆਪਣੇ ਨੇ, ਕੱਦੂ ਲਾ ਦਿੱਤੀ ਨੇ, ਤੋਰੀਆਂ ਨੇ, ਫਲੀਆਂ, ਤਿੰਨ ਸਬਜ਼ੀਆਂ ਸੀਗੀਆਂ, ਤਿੰਨੇ ਸਬਜ਼ੀਆਂ ਬਿਨਾਂ ਸਾਹ ਬੰਦ ਹੋ ਗਿਆ। ਤੇ ਕਦੇ ਕੁਛ ਕਰ ਲੈ, ਕਦੇ ਕੁਛ ਕਰ ਲੈ। ਤੇ ਅੱਜ ਫਿਰ ਆਪਾਂ ਬਸ ਹੁਣ ਚਾਹ ਪੀ ਕੇ ਤੋਰੀਆਂ ਤੂਰੀਆਂ ਕੱਟਾਂਗੇ, ਤੋਰੀਆਂ ਕੱਟ ਕੇ ਫਿਰ ਆਪਾਂ ਸਬਜ਼ੀ ਸੁਬਜ਼ੀ ਬਣਾਵਾਂਗੇ। ਹਜੇ ਇਹਨਾਂ ਨੂੰ ਬਿਨ ਝੱਟ ਧੁੱਪ ਜੀ ਹੋਰ ਲੱਗ ਜੂਗੀ, ਤੇ ਜੇ ਵਿਹੜਾ ਲੋਟ ਹੋਊ, ਹਰਾ ਹਰਾ ਵਿਹੜਾ ਹੋਇਆ ਪਿਆ ਗਾ। ਤੇ ਮੈਂ ਅੱਜ ਮੈਨੂੰ ਆਏ ਤੀ ਵੀ ਥੋੜ੍ਹਾ ਥੋੜ੍ਹਾ ਧੋ ਦਾਂ, ਸਰਦਾਰ ਜੀ ਕਹਿੰਦੇ ਫੇਰ ਨਾ ਮੀਂਹ ਆ ਜੇ। ਬੀਬੀ ਵੀ ਕਹਿੰਦੀ ਕਹਿੰਦੇ ਪੰਦਰਾਂ ਤਰੀਕ ਤੱਕ ਦੇਖ ਲੈ, ਫਿਰ ਵਿਹੜੇ ਵਿਹੜੇ ਦਾ ਪਾਣੀ ਕੱਢ ਦਾਂਗੇ ਅੰਦਰ ਤੋਂ, ਪੋਚਿਆਂ ਨਾਲ ਵਧੀਆ ਹੋ ਗਿਆ। ਤੇ ਵਿਹੜਾ ਹਰਾ ਹਰਾ ਜਿਹਾ ਬੁਰਾ ਲੱਗਦਾ ਵੀਡੀਓ ਦੇ ਵਿੱਚ, ਤੁਹਾਨੂੰ ਵੀ ਪਤਾ ਲੱਗਦਾ ਹੋਊਗਾ। ਤੇ ਵੀਡੀਓ 'ਚ ਹਰਾ ਹਰਾ ਵਿਹੜਾ ਬੁਰਾ ਲੱਗਦਾ ਗਾ, ਇਹਦਾ ਹੀਲਾ ਵੀ ਕਰਦੇ ਆ ਬਸ। ਇੱਕ ਤਾਂ ਮਤਲਬ ਕਲੀ ਕੁਲੀ ਪਾ ਦਿੰਦੇ ਆ ਵੀ ਕਲੀ ਨਾਲ ਹਨਾ, ਕਹਿੰਦੇ ਹੁੰਦੇ ਨੇ ਪਹਿਲਾਂ ਜਿਲਬ ਜੀ ਲੈ ਜਾਂਦੀ ਹੈਗੀ। ਜਿਹੜੀਆਂ ਭੈਣਾਂ ਨੇ ਵਿਹੜੇ ਸਾਫ਼ ਕਰ ਲਏ ਮੈਨੂੰ ਜ਼ਰੂਰ ਦੱਸਿਓ ਤੇ ਵੀ ਇਹ ਤੁਸੀਂ ਹਰੇ ਬਾਈ ਵਿਹੜੇ 'ਚ ਕਿਵੇਂ ਲਾਹੀ ਹੈਗੀ। ਮੇਰਾ ਖਿਆਲ ਕਿ ਨਾ ਮੈਨੂੰ ਧੋਣਾ ਪਊਗਾ ਵਿਹੜਾ ਉੱਤੋਂ ਫਿਰ ਹਨਾ, ਕਲੀ ਕੁਲੀ ਜਾਂ ਪਾ ਦਾਂਗੇ ਜਾਂ ਕਿਵੇਂ ਵੀ ਤੁਸੀਂ ਦੱਸਿਓ, ਜਾਂ ਵੀ ਤਾਰਾਂ ਵਾਲੇ ਬੁਰਸ਼ ਨਾਲ ਵੀ ਲਹੂ ਜਾਂ ਧੁੱਪ ਨਾਲ ਵੀ ਲੈ ਸਕਦੀ ਹੈ ਇਹ ਹਨਾ। ਜਿਹੜੀਆਂ ਭੈਣਾਂ ਨੇ ਵਿਹੜੇ ਸਾਫ਼ ਕਰ ਲਏ ਭੈਣੋ ਜ਼ਰੂਰ ਦੱਸਿਓ ਰਾਏ ਸਲਾਹ ਮੈਨੂੰ। ਚਲੋ ਜੀ ਆਪਣੀ ਚਾਹ ਵੀ ਰਿੱਝ ਗਈ, ਕਿਉਂਕਿ ਦੋ ਗਲਾਸ ਚਾਹ ਦੇ ਤੇ ਕਿਹੜਾ ਬਾਲੇ ਸੀਗੇ ਤੇ ਇੱਕ ਗਲਾਸ ਦੁੱਧ ਦਾ ਪਾਣੀ ਦਾ ਸੀਗਾ, ਅੱਧੀ ਗੜਵੀ ਪਾ ਲਈ ਦੁੱਧ ਦੀ। ਬਸ ਮੈਂ ਤੇ ਬੀਬੀ ਪੀ ਕੇ ਚਾਹ ਕਰਦੇ ਹਾਂ ਕੰਮ। ਲੋ ਜਿਹੜਾ ਟਾਈਮ ਆ, ਤਿੰਨ ਵੱਜ ਚੁੱਕੇ ਨੇਗੇ। ਆਪਾਂ ਬਣਾਉਣਾਗੇ ਸਬਜ਼ੀ ਤੇ ਫਿਰ ਦੁਬਾਰਾ ਹਨਾ ਸਾਢੇ ਤਿੰਨ ਵਜੇ ਤੋਂ ਬਾਅਦ, ਪੌਣੇ ਚਾਰ ਵਜੇ ਤੋਂ ਬਾਅਦ ਮੱਝਾਂ ਦਾ ਟਾਈਮ ਹੋ ਜਾਂਦਾ ਗਾ। ਸਬਜ਼ੀ ਬਣਾਵਾਂਗੇ ਤੋਰੀਆਂ, ਚੌ ਬਣਾ ਦੇ ਤੋਰੀਆਂ, ਵੱਡੀ ਬਹੂ ਦਾ ਨਾਂ ਕਹਿੰਦੇ ਹੁੰਦੇ ਨੇ ਕਹਾਵਤ ਹੈਂ। ਲੋ ਜੀ, ਆਪਾਂ ਇਧਰ ਮਸਾਲਾ ਭੁੱਲਦਾ ਗਾ, ਹਰੀ ਮਿਰਚ ਵਿੱਚ ਹੀ ਗ੍ਰਾਈਂਡ ਕਰ ਲਈਏ। ਪਤਾ ਨਹੀਂ ਸਾਰਾ ਕੁਛ ਸਿੱਲਾ ਸਿੱਲਾ ਹੋਇਆ ਪਿਆ, ਜਿਵੇਂ ਕਰੋਨਾ ਵੇਲੇ ਹਨਾ ਉਹ ਬਦਲ ਗਏ ਤੇ ਹਾਲਾਤ ਬਦਲ ਗਏ, ਮੀਂਹ ਪਏ ਤੋਂ ਬਾਅਦ ਆਏ ਹਾਲਾਤ ਬਦਲ ਗਏ। ਤੇ ਜੀਰਾ ਨਹੀਂ ਹੈਗਾ, ਕਾਲੀ ਮਿਰਚ ਨਹੀਂ ਹੈਗੀ, ਉਹ ਫੇਰ ਪਾ ਦੂੰਗੀ। ਤੋਰੀਆਂ ਤੇ ਕੱਦੂ ਦਾ ਕਾਲੀ ਮਿਰਚ ਹਰੀ ਮਿਰਚ ਨਾਲ ਹੀ ਵਧੀਆ ਬਣਦੇ ਨੇ। ਇਹਨੇ ਆਪਣੇ ਮਸਾਲਾ ਭੁੱਜਦਾ, ਆਪਾਂ ਕੋਲੇ ਨਹੀਂ ਖੜਦੇ, ਆਪਾਂ ਤੋਰੇ ਫੇਰੇ ਵਾਲੇ ਕੰਮ ਹੋਰ ਕਰਦੇ ਆਂ, ਕੱਪੜੇ ਲਾਉਣੇ, ਭਾਂਡਾ ਠੀਕਰ ਭਰਨਾ ਪਰਾਂ ਉਰਾਂ ਹਨਾ।
ਮੈਸਾਂ ਖੜੀਆਂ ਹੋ ਗਈਆਂ ਸਾਰੀਆਂ।
ਮੈਸਾਂ ਖੜੀਆਂ ਹੋ ਗਈਆਂ, ਜਾਂ ਚਾਰ ਵੀ ਰਹਿੰਦਾ ਪਾਉਣ ਵਾਲਾ, ਜਾਂ ਸਪਰੇਅ ਦਾ ਕੰਮ ਨਿਬੜ ਜਾ। ਕੁਰਲੀਆਂ ਚ ਕੱਖ ਵੀ ਪਏ ਨੇ ਪਾਉਣ ਵਾਲੇ। ਵੱਜ ਗਏ ਨੇ ਤਿੰਨ, ਪੌਣੇ ਤਿੰਨ ਦਾ ਟਾਈਮ, ਪੌਣੇ ਤਿੰਨ ਹੋ ਗਏ ਕਿ ਤਿੰਨ ਵੱਜ ਗਏ?
ਪੌਣੇ ਤਿੰਨ ਨੇ।
ਅੱਧਾ ਪੌਣਾ ਘੰਟਾ ਦਾ ਪਾਉਣ ਤੇ ਵੀ ਲੱਗੂਗਾ। ਪਰ ਅੱਜ ਤਾਂ ਬਿੰਦ ਚ ਲੈਣੇ ਆ, ਚਾਰ ਵਜੇ ਬੰਦ ਹੁੰਦੇ, ਉਦੋਂ ਨੂੰ ਬੰਦ ਹੀ ਦੇਵਾਂਗੇ।
ਤੂੰ ਤਾਂ ਬਿਮਾਰ ਐ।
ਕੋਈ ਨਾ,
ਬਿਮਾਰ ਬੰਦਾ ਕਿਵੇਂ ਤੈਅ ਕਰੂਗਾ?
ਐਂ ਕਰ ਦੂੰ, ਐਂ ਕਰ ਦੂੰ।
ਹੈਂ? ਬਿਮਾਰ ਬੰਦਾ ਤਾਂ ਇਕੱਲਾ ਪੈਂਦਾ ਹੁੰਦਾ, ਕੰਮ ਥੋੜੀ ਕਰਦਾ ਹੁੰਦਾ।
ਬੁੜੀਆਂ ਨੂੰ ਤਾਂ ਕਰਨਾ ਹੀ ਪੈਂਦਾ ਹਨਾ।
ਤੈਨੂੰ ਕੀ ਕਰਨਾ ਪੈਂਦਾ, ਬਿਮਾਰ ਐ?
ਬੀਬੀ ਆਪਾਂ ਨੂੰ ਕਰਨਾ ਨੀ ਪੈਂਦਾ, ਬੀਬੀ ਨੂੰ ਕਰਨਾ ਪਿਆ।
ਹਾਂ।
ਤੜਕੇ ਨੇ ਬੀਬੀ ਬਿਮਾਰ ਸੀ, ਨਾਲੇ ਪੋਤੀ ਨੂੰ ਰੋਟੀ ਪਕਾ ਕੇ ਦਿੱਤੀ ਨੇ, ਨੂੰਹ ਨੂੰ ਨੇ ਪੁੱਤ ਨੂੰ ਰੋਟੀ ਪਕਾ ਕੇ ਨੀ ਦਿੱਤੀ। ਹੈਂ?
ਕਰ ਦਿੰਦੀ ਮੈਂ ਬਾਹਰ।
ਨਾ ਮੈਂ ਤਾਂ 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 ਮੈਂ ਕਰ ਦੂੰਗੀ, ਵੈਸੇ ਗੱਲ ਕਰਦੇ ਬੁੜੀਆਂ ਨੂੰ ਸਰਦਾ ਨਹੀਂ ਹੁੰਦਾ ਕਿੰਨੀ ਬਿਮਾਰ ਹੋਣ, ਪਤਾ ਨਹੀਂ ਕੀ ਗੱਲ ਹਨਾ।
ਹਰੀਆਂ ਮਿਰਚਾਂ ਦੀ ਚੜ ਗਈ ਸਾਂਸ। ਸਾਰੇ ਆਸ ਗੁਆਂਢ 'ਚ ਪਤਾ ਲੱਗ ਗਿਆ ਵੀ ਹਰਪ੍ਰੀਤ ਨੇ ਸਾਂਸ ਚੜਾਤੀ ਹੁਣ ਹਰੀਆਂ ਮਿਰਚਾਂ ਦਾਲ ਧਰਤੀ। ਲੋ ਜੀ, ਆਪਾਂ ਹਲਦੀ ਤੇ ਨੂਣ ਹੀ ਪਾਇਆ, ਹਰੀ ਮਿਰਚ ਆਪਾਂ ਹਰੀ ਪਾਈ ਸੀ ਗ੍ਰਾਈਂਡ ਕਰਕੇ, ਜੀਰਾ ਪਹਿਲਾਂ ਪਾਤਾ ਸੀ, ਕਾਲੀ ਮਿਰਚ ਜਦੋਂ ਆਪਾਂ ਦੁੱਧ ਪਾਇਆ ਉਹ ਪਾਵਾਂਗੇ। ਥੋੜੀ ਜਿਹੀ ਨਾ ਉਹ ਹਰੀ ਮਿਰਚ ਨਾ ਤਿੱਖੀ ਸੀਗੀ
ਤਿੱਖੀ ਕਿਵੇਂ ਵੱਜਦੀ ਤੀ ਕਿਸੇ ਦੇ?
ਵੀ ਤੇਜ਼ ਬਾਲੀ। ਹੋਰ ਜੋ ਕੋਈ ਮਿਰਚ ਉਹ ਜਿਹੜੀ ਬਰੀਕ ਬਰੀਕ ਜਿਹੀ ਮਿਰਚਾਂ ਨਹੀਂ ਹੁੰਦੀਆਂ,
ਤਿੱਖੀ ਦਾ ਮਤਲਬ ਵੀ ਅੱਛਾ ਪੈਰ ਚ ਵੱਜੀ। ਅੱਛਾ, ਤਿੱਖੀ ਤਿੱਖੀ ਦਾ ਵੀ ਤਿੱਖੀ ਮਿਰਚ ਕਹੀ ਜਾਂਦੀ ਹੈ
ਜਿਹੜੀ ਕੜਕਣ ਵਾਲੀ ਹੋਵੇ ਉਹਨੂੰ ਤਿੱਖੀ ਮਿਰਚ ਕਹਿੰਦੇ ਨੇ
ਉਹਨੂੰ। ਕੋਈ ਤਿੱਖੀ ਦਾ ਕੋਈ ਚੀਜ਼ ਵੱਜਦੀ ਹੁੰਦੀ ਹੈ, ਉਹ ਕਹਿੰਦੇ ਨੇ ਹੱਥ 'ਚ ਕਰਦ ਵੱਜੀ ਵੀ ਤਿੱਖੀ ਹੈ, ਉਹਨੂੰ ਤਿੱਖੀ ਕਹਿੰਦੇ ਹੁੰਦੇ ਨੇ।
ਨਾ। ਜਿਹੜੀ ਬਾਲੀ ਕੌੜੀ ਹੋਵੇ ਉਹਨੂੰ, ਜਿਹੜੀ ਬਰੀਕ ਬਰੀਕ ਜਿਹੀ ਮਿਰਚ ਹੁੰਦੀ ਉਹ ਤੀ।
ਆਹੋ, ਫਿਰ ਉਹਨੂੰ ਤਾਂ ਊਂ ਤੇਜ਼ ਕਹਿੰਦੇ ਨੇ, ਤਿੱਖੀ ਥੋੜੀ। ਤਿੱਖੀ ਦਾ ਕੋਈ ਚੀਜ਼ ਵੱਜੇ ਉਹਨੂੰ ਕਹਿੰਦੇ ਹੁੰਦੇ ਨੇ ਵੀ ਆਹ ਫਲਾਣੀ ਚੀਜ਼ ਵੱਜੀ ਭਾਈ, ਤਿੱਖੀ ਸੀਗੀ।
ਲਓ ਜੀ, ਆਪਣੀ ਸਬਜ਼ੀ ਰਿੱਝ ਜੂਗੀ, ਸਰਦਾਰ ਜੀ ਪਾ ਦੇਣਗੇ ਕੱਖ, ਬੀਬੀ ਕਰ ਦੂਗੀ ਤੈਅ, ਮੈਂ ਲਾ ਦੇਣੀ ਆ ਦੁੱਧ ਤੋਂ ਮਲਾਈ ਮਲੂਈ ਤੇ ਬੱਚਿਆਂ ਦੀ ਚਾਹ ਚੂਹ ਕਰ ਦੂ। ਇਹ ਤੋਂ ਬਾਅਦ ਸਬਜ਼ੀ ਤੋਂ ਬਾਅਦ ਅੱਜ ਤਾਂ ਚਾਰ ਵਜੇ ਆਉਣਗੇ। ਸਕੂਲ ਵਾਲੀ ਬੱਸ ਵਿਚਾਰਿਆਂ ਦੀ ਖਰਾਬ ਹੋ ਗਈ ਅੱਜ ਉਹਨਾਂ ਦੀ ਤਾਂ। ਲੋ ਜੀ, ਮੌਸਮ ਹੋ ਗਿਆ ਚੇਂਜ, ਇੰਨੀ ਗਰਮੈਸ਼ ਹੋ ਗਈ ਆ ਨਾ, ਬਹੁਤ ਜ਼ਿਆਦੇ ਬਹੁਤ ਜ਼ਿਆਦੇ ਗਰਮੀ ਹੋ ਗਈ ਆ। ਇੱਕੇ ਦਮ ਸਬਜ਼ੀ ਧਰੀ ਤੋਂ ਬਾਹਰ ਬਾਹਰ ਮੌਸਮ ਬਦਲ ਗਿਆ। ਜੈ ਨੂੰ ਖਾਵੇ, ਮੀਂਹ ਨਾ ਆਵੇ, ਆਪਾਂ ਤਾਂ ਗਰਮੀ ਕੱਟ ਲਾਂਗੇ। ਬਹੁਤ ਹੀ ਗਰਮੀ ਹੋਈ ਪਈ ਆ। ਕਿਵੇਂ ਲਿਬੜੀ ਉਹ ਮੱਝ ਦੇਖੀ ਲੈ। ਸਰਦਾਰ ਜੀ ਪਾ ਰਹੇ ਨੇ ਕੱਖ। ਇੱਕਦਮ ਗਰਮੈਸ਼ ਜੀ ਕਰ ਲਈ ਬੱਦਲ ਕਰਕੇ, ਹਨਾ ਹਨਾ।
ਇਹਨਾਂ ਚਲੋ ਗੋਹਾ ਗੂਹਾ ਵੀ ਮੰਗਰ ਹਟਾਉਣ ਵਾਲਾ ਗਾ, ਕਰਕੇ ਆਉਣੀ ਆ ਫੋਨ ਆ ਕੇ ਗੋਹਾ ਫੌੜਾ ਫੂੜਾ ਫੇਰਦੀ ਆ ਮੱਝਾਂ ਥੱਲੇ। ਆਹ ਕੱਟੀ ਵੇ ਇੱਥੇ ਕਰਤੀ, ਇੱਧਰ ਬੰਨਣ ਲੱਗ ਗਏ ਆਪਾਂ ਛੋਟੀ ਕੱਟੀ ਨੂੰ। ਚੱਲਦੇ ਨੇ ਮਾਰੋ ਮਾਰ ਪੱਖੇ। ਤੇ ਸਬਜ਼ੀ ਵੀ ਆਪਣੀ ਬਣਨ ਵਾਲੀ ਆ, ਹੁਣ ਧੁੱਪ ਕੱਢ ਲਈ, ਹਜੇ ਬੱਦਲਬਾਈ ਖੋਈ ਨਹੀਂ ਰੱਬ ਨੇ, ਹੁਣ ਧੁੱਪ ਕੱਢ ਲਈ ਹੈਗੀ। ਤੇ ਸਬਜ਼ੀ ਬਸ ਆਪਣੀ ਬਣਨ ਵਾਲੀ ਆ। ਦੁੱਧ ਆਪਾਂ ਆਥਣੇ ਸਾਢੇ ਪੰਜ ਸਵਾ ਪੰਜ ਧਾਰਾਂ ਚੋਵਾਂਗੇ, ਉਰੋਂ ਪਾਵਾਂਗੇ। ਹੁਣ ਮਲਾਈ ਲਾ ਕੇ ਦੁੱਧ ਬਾਅਦ ਵਾਲੇ ਭਾਂਡੇ ਵਿਹਲੇ ਕਰਦੀਆਂ ਨੇ, ਨੇ ਸੁਖਮਨ ਹੋਰਾਂ ਦੀ ਚਾਹ ਕਰਦੀਆਂ। ਸਾਢੇ ਤਿੰਨ ਹੋ ਗਏ ਨੇਗੇ, ਹੋਣਗੀਆਂ ਚਾਰ ਵਜੇ। ਤਾਂ ਪਾਣੀ ਸੁੱਕ ਜਾਣ ਦੇ ਬਸ, ਫਿਰ ਆਪਾਂ ਇਹਨੂੰ ਕਰ ਦਾਂਗੇ ਬੰਦ। ਜੇ ਸਾਰਾ ਪਾਣੀ ਸੁੱਕ ਗਿਆ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਅੱਧੀ ਕਿਲੋ ਦੁੱਧ। ਫਿਰ ਦੇਖੋ ਸਬਜ਼ੀ ਉਂਗਲਾਂ ਚੱਟਦੇ ਰਹਿ ਜਾਣਗੇ ਸਾਰੇ। ਚਲੋ ਜੀ, ਆਪਾਂ ਨੇ ਕੰਮ ਧੰਦੇ ਆਪਣੇ ਹੋਈ ਜਾਂਦੇ ਨੇਗੇ। ਤੇ ਅੱਜ ਤਾਂ ਕਈ ਆ ਗਏ ਸਬਜ਼ੀ ਵਾਲੇ, ਹੁਣ ਧੁੱਪਾਂ ਪੈਣਗੀਆਂ, ਸਬਜ਼ੀ ਵੀ ਲੱਗੂਗੀ ਹਨਾ। ਜਿਹੜੇ ਉੱਚੇ ਥਾਵੇਂ ਸੀਗੀਆਂ ਉਹ ਤਾਂ ਰਹਿ ਹੀ ਗਈਆਂ, ਜਿਹੜੀਆਂ ਨੀਵੇਂ ਥਾਵੇਂ ਸੀ ਉਹ ਵੇਲਾਂ ਮਰ ਗਈਆਂ, ਜਿੱਥੇ ਪਾਣੀ ਵੱਧ ਖੜਾ ਸੀ। ਜਿਵੇਂ ਸਾਡੇ ਖੇਤ ਬੇਲਾਂ ਸੀ ਜਿਹੜੇ ਤੋਰੀਆਂ ਕੱਦੂਆਂ ਦੀਆਂ, ਸਾਰੀਆਂ ਪਾਣੀ ਨਾਲ ਉਹਨਾਂ ਦੀਆਂ ਜੜ੍ਹਾਂ ਗਲ ਗਈਆਂ, ਕਿਉਂਕਿ ਹਾਂ ਸੀ ਪੰਜ ਛੇ ਦਿਨ ਤਾਂ ਜਿਹੜੀ ਜ਼ਮੀਨ ਉੱਪਰ ਆਉਂਦੀ ਸੀ ਹੈਗੀ ਹੈ ਨਾ, ਫਿਰ ਜੜ੍ਹਾਂ ਨੂੰ ਕੀ ਦੋਸ਼ ਆ, ਜੜ੍ਹਾਂ ਨੇ ਤਾਂ ਪੋਲੀਆਂ ਹੁਣ ਆਈਆਂ। ਆਹ ਤੀਜਾ ਆ ਗਿਆ ਭਾਈ ਅੱਜ ਸਬਜ਼ੀ ਵਾਲਾ, ਤੇ ਫਿਰ ਤਾਂ ਲੈਤੀ ਜਾਂਦੀ ਹੈ ਜਦੋਂ ਸਬਜ਼ੀ ਵਾਲਾ ਭਾਈ ਆਉਂਦਾ ਗਾ ਹਨਾ। ਤੇ ਆਪਾਂ ਬਸ ਹੁਣ ਦੁੱਧ ਦੀ ਮਲਾਈ ਮਲੂਈ ਲਾਉਣੇ ਆਗੇ ਨੇ, ਉਹਨਾਂ ਦੀ ਬਣਾਉਣੇ ਆਗੇ ਜੀ ਚਾਹ ਨੇ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਾਰੇ ਘਰਾਂ ਵਿੱਚ ਤੰਦਰੁਸਤੀ ਰੱਖੇ, ਬਰਕਤਾਂ ਬਖਸ਼ੇ। ਤੇ ਅੱਜ ਮੇਰਾ ਬੇਟਾਈਮ ਹੋ ਗਿਆ ਦਵਾਈ ਦਾ, ਤੇ ਦੁਪਹਿਰ ਦੀ ਦਵਾਈ ਦਾ ਵੀ ਟਾਈਮ ਲੰਘ ਚੁੱਕਿਆ ਗਾ, ਤੇ ਹੁਣ ਲੈ ਲੈਣੀ ਆ, ਚਲੋ ਹੱਥ ਨੇ ਲੇਟ ਲੈ ਲਾਂਗੇ। ਵਾਹਿਗੁਰੂ ਤੰਦਰੁਸਤੀ ਰੱਖੇ, ਬਰਕਤਾਂ ਬਖਸ਼ੇ ਸਾਰਿਆਂ ਦੇ ਘਰਾਂ ਦੇ ਵਿੱਚ। ਵੱਡੀ ਗੱਲ ਹੁੰਦੀ ਆ ਹਨਾ ਤੰਦਰੁਸਤੀ ਦੀ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈਗਾ, ਤੇ ਪੈਸੇ ਵੱਲ ਦੇਖੀਏ ਆਪਾਂ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਗਾ। ਸੁੱਖ ਸ਼ਾਂਤੀ ਮੰਗੋ ਵਾਹਿਗੁਰੂ ਤੋਂ ਤੇ ਵਾਹਿਗੁਰੂ ਸਾਰੇ ਘਰਾਂ ਵਿੱਚ ਬਰਕਤਾਂ ਬਖਸ਼ੇ। ਇਹੀ ਗੱਲ ਬਸ ਇਹੀ ਸੁੱਤੀ ਉੱਠਦੀ ਦੀ ਮੇਰੀ ਇਹੀ ਅਰਦਾਸ, ਵਾਹਿਗੁਰੂ ਬਰਕਤਾਂ ਬਖਸ਼ੀ, ਤੰਦਰੁਸਤੀ ਬਖਸ਼ੀ। ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਹੈਗੀ। ਕਾਂ ਬਨੇਰੇ ਦਾ ਹੈਗਾ, ਕਦੇ ਉਹ ਬਨੇਰੇ ਤੇ ਵਗ ਗਿਆ, ਕਦੇ ਉਹ ਬਨੇਰੇ ਤੇ ਵਗ ਗਿਆ, ਹਨਾ। ਵਾਹਿਗੁਰੂ ਤੰਦਰੁਸਤੀ ਰੱਖੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।